ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਇੱਕ ਚੰਗੀ ਵੈੜ ਆ ਗਈ ਆ ਗੱਬਣ, ਰੇਟ ਵੀਰ ਦਾ ਜਾਇਜ਼ ਆ ਵੀਰਿਓ। ਤਾਂ ਆਓ ਵੀਰੇ ਇਹਨਾਂ ਬਾਰੇ ਹੁਣ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ।
ਵਧੀਆ ਜੀ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾ ਭਾਈ ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀਰੇ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਤੇਰਾਂ ਪਚੱਤਰ ਚਾਰ ਇਕਿਆਸੀ।
ਤਾਂ ਵੀਰ ਜੀ ਤਿੰਨ ਪਸ਼ੂ ਆ ਗਏ, ਰੇਟ ਜਾਇਜ਼ ਵਾਲੇ ਹਨਾ।
ਹਾਂਜੀ ਹਾਂਜੀ ਹਾਂਜੀ,
ਤਾਂ ਹਰ ਵੀਡੀਓ 'ਚ ਵੀਰੇ ਰੇਟ ਜਾਇਜ਼ ਆ ਵੀਰ ਦਾ, ਵੀਡੀਓ ਐਂਡ ਤਾਈਂ ਜ਼ਰੂਰ ਦੇਖ ਲਿਓ ਜੀ।
ਜੈ ਜੀ ਹੈ। ਠੀਕ ਹੈ।
ਤਾਂ ਕਰੀਏ ਵੀਰੇ ਸ਼ੁਰੂ ਆ, ਪਹਿਲੇ ਨੰਬਰ ਵਾਲੇ ਬਾਰੇ ਦੱਸਿਓ।
ਹਾਂਜੀ ਹਾਂਜੀ, ਠੀਕ। ਇਹ ਭਾਈ ਦੂਜਾ ਸੂਆ ਸੂਈ ਜੇ ਝੋਟੀ।
ਦੂਸਰਾ ਸੂਆ, ਸਿੰਗਲ ਹੱਡੀ ਆ ਗਈ, ਚੰਗੀ ਮੈਂ ਵੀਰੇ।
ਹਾਂਜੀ, ਤੇ ਬੱਚਾ ਇਹਦਾ ਆ ਜੇ ਆ ਵਿਖਾ ਦਿਓ।
ਬੱਚਾ ਕੀ ਆ ਗਿਆ?
ਹਾਂ, ਨੀਲੀ ਦੀ ਬੱਚਾ ਕੱਟਾ ਜੇ।
ਕਟਾ ਗਿਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਖੋਲੋ ਵੀਰ ਜੀ। ਵੇਖੋ ਵੀਰੇ, ਉਹ ਨੀਲੀ ਰਾਵੀ ਚ ਆ ਗਈ ਆ,
ਤੇ ਅਗਲੇ ਇੱਕ ਥਾਂ ਦੀ ਤਿਲ ਜੇ ਭਾਈ ਇਹ।
ਅਗਲੇ ਥਾਂ ਦੀ ਤਿਲ ਆ।
ਹਾਂਜੀ ਹਾਂਜੀ ਹਾਂਜੀ, ਤੇ ਦੁੱਧ ਸੱਤ ਅੱਠ ਕਿਲੋ, ਕੋਈ ਛੇ ਕਿਲੋ ਕਰਕੇ ਭੈਣ ਭਰਾ ਲੈ ਜੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ ਗੱਲ?
ਤਾਂ ਵੇਖੋ ਵੀਰੇ, ਜੋ ਕੁਝ ਹੈਗਾ ਵੀਰ ਨੇ ਸੱਚਾਈ ਦੱਸਤੀ।
ਹਾਂਜੀ ਹਾਂਜੀ,
ਨੀਲੀ ਰਾਵੀ ਚ ਆ, ਇੱਕ ਥਾਂ ਤੋਂ ਵੀਰੇ ਤਿਲ ਆ। ਬਾਕੀ ਵੀਰ ਜੀ ਨੇ ਦੱਸਿਆ ਕਿ ਕਿਵੇਂ ਲੇਵਾ ਲੂਆ ਬੜਾ ਘੈਂਟ ਲੱਗਿਆ ਵੀਰਿਓ। ਤਾਂ ਦੁੱਧ ਵਾਲੀ ਆ, ਸਿੰਗਲ ਹੱਡੀ, ਵਜਨ ਵਜਨ ਫੁੱਲ ਆ ਗਿਆ, ਚੰਗੀ ਝੋਟੀ ਆ ਗਈ ਵੀਰਿਓ। ਕਿਆ ਬਾਤ ਹੈ ਜੀ, ਸੋਹਣੀ ਝੋਟੀ ਆ ਗਈ ਹਨਾ। ਠੀਕ ਹੈ ਜੀ, ਐਨ ਘੁਮਾਇਓ ਮਾੜੀ ਵੀਰ ਜੀ।
ਮਗਲ ਘੁਮਾ ਦੇ ਇੱਕ ਜਾਨ।
ਤੇ ਵੇਖੋ ਵੀਰਿਓ, ਐ ਮਾਨ ਕੇ ਅੱਖ ਆ ਗਈ, ਨੀਲੀ ਰਾਵੀ, ਸਿੰਗ ਸੁੰਗ ਬਹੁਤ ਘੈਂਟ ਲੱਗਿਆ। ਲੈ ਜਾਓ ਜੀ, ਘੁਮਾ ਲਓ। ਤਾਂ ਸੋਹਣੀ ਝੋਟੀ ਆ ਗਈ ਵੀਰਿਓ
ਬਾਕੀ ਭਾਜੀ ਕਹਿੰਦੇ ਥਣ ਦਾ ਚੱਕਰ ਨਾ ਹੁੰਦਾ ਨਾ, ਅੱਸੀ ਪਚਾਸੀ ਹਜ਼ਾਰ ਦਾ ਹੀ ਕੇਸ ਹੀ ਜੇ।
ਬਿਲਕੁਲ। ਆ ਫੇਰ ਤੇ ਵੀਰ ਜੀ ਰਕਮ ਦੀ ਝੋਟੀ ਵਜਨ ਵਾਲੀ ਹੈ ਹਨਾ ਜੀ।
ਹਾਂਜੀ ਹਾਂਜੀ, ਹਾਂ,
ਤਾਂ ਬਾਕੀ ਤਿੰਨਾਂ ਥਣਾਂ ਦਾ ਚਵਾ ਕਿਵੇਂ ਦਾ ਵੀਰ ਜੀ?
ਮੈਂ ਨਾ ਪੂਰਾ ਓਕੇ ਰਿਪੋਰਟ ਯਾਰ।
ਇੱਕ ਨੰਬਰ।
ਹਾਂ, ਜਿਹਦਾ ਜਿਹੜਾ ਗਲਤ ਆ ਉਹ ਗਲਤ ਕਹਿ ਤਾ, ਜਿਹੜਾ ਸਹੀ ਹੈ ਨਾ ਉਹ ਬਿਲਕੁਲ ਓਕੇ ਰਿਪੋਰਟ ਹੈ ਭਾਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ
ਤਾਂ ਵੇਖੋ ਵੀਰਿਓ, ਚੰਗੀ ਮੈਂ ਆ ਗਈ ਆ, ਲੇਵੇ ਲੂਵੇ ਦੀ ਬਹੁਤ ਸਾਫ਼ ਆ, ਇੱਕ ਥਾਂ ਤੋਂ ਵੀਰ ਨੇ ਕਿਵੇਂ ਦੱਸਤਾ। ਤਾਂ ਬਾਕੀ ਮਗਰ ਕੱਟਾ ਆ ਗਿਆ ਵੀਰਿਓ।
ਹਾਂਜੀ ਹਾਂਜੀ, ਬਾਕੀ ਚਾਰੂ ਬਹੁਤ ਜੀ।
ਤਾਂ ਚਾਰੂ ਬਹੁਤ ਆ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਮੁੱਲ ਭਾਈ ਜਾਇਜ਼ ਜਿਹਾ ਹੀ ਕਰਨਾ ਜੀ।
ਹਾਂਜੀ,
ਮੁੱਲ ਪੈਂਹਠ ਕਰਦੇ, ਸੱਠ ਦੀ ਦੇ ਦਈਏ।
ਦੋ ਛੱਡ ਦੋ, ਅਠਵੰਜਾ ਦੀ।
ਹਾਂਜੀ, ਪਚਵੰਜਾ ਦੀ ਦੇ ਦਾਂਗੇ ਯਾਰ।
ਅਠਵੰਜਾ ਦੀ,
ਪਚਵੰਜਾ ਦੀ ਹਾਂ ਨਾ ਦੇ ਦਾਂਗੇ ਭਾਜੀ।
ਪਚਵੰਜਾ ਦੀ।
ਹਾਂਜੀ ਹਾਂਜੀ,
ਹਾਂ ਨਾ।
ਕਿਆ ਬਾਤ ਆ।
ਸਾਨੂੰ ਪਰਸੋਂ ਦਾ ਕੰਬਾਈਨ ਵਾਲੇ ਟਾਈਮ ਦਿੱਤਾ ਸੀ, ਝੋਨਾ ਵਢਾਉਣ ਜਾਣਾ, ਕੱਲ੍ਹ ਇਹ ਤੋੜ ਦੇਣੀਆਂ ਕਰਮਾਂ ਵਾਲੀਆਂ।
ਠੀਕ ਹੈ ਜੀ। ਨਹੀਂ ਰੇਟ ਜਾਇਜ਼ ਆ ਵੀਰ ਜੀ, ਕਿਉਂਕਿ ਪਚਵੰਜਾ ਦੀ ਵੀਰੇ ਵਜਨ ਵੀ ਬਹੁਤ ਜ਼ਿਆਦਾ ਹਨਾ।
ਹਾਂਜੀ ਹਾਂਜੀ, ਬਸ ਬਸ।
ਤਾਂ ਇਹ ਥਣ ਥੁਣ ਵੀ ਵਧੀਆ ਲੱਗਿਆ, ਵੇਥ ਵੇਥ ਤੇ ਥਣ ਆ ਗਿਆ ਵੀਰਿਓ।
ਹਾਂ
ਚੰਗੇ ਰਿਕਾਰਡ ਵਾਲੀ, ਦੁੱਧ ਇਹਨੇ ਚੰਗਾ ਦੇਈ ਜਾਣਾ ਬਰਸਨ ਚ, ਤੇ ਫਿਰ ਜਾ ਕੇ ਵੀਰੇ ਦੁੱਧ ਚ ਵਾਜੂ ਹਨਾ।
ਭਾਈ, ਪਤਾ ਨਹੀਂ ਅੱਜ ਤਾਂ ਸਟਾਲੇ ਹੋ ਗਏ ਨਾ, ਇਹ ਤੋਕੜਾ ਫਿਰ ਸੱਜਰ ਹੋਣੀਆਂ ਵਾ।
ਹਾਂ ਬਿਲਕੁਲ ਬਿਲਕੁਲ।
ਉਹ ਭੈਣ ਭਰਾ ਲੈ ਜੇ ਜਿੰਨੇ ਦੀ ਕਹੀ ਆ ਨਾ, ਲੋਹੜੀ ਤੋਂ ਬਾਅਦ ਫਿਰ ਦੋ ਤਿੰਨ ਮਹੀਨੇ ਚੋਂਗੇ, ਲੋਹੜੀ ਤੋਂ ਬਾਅਦ ਫਿਰ ਲੈ ਆਵਾਂਗੇ ਇੰਨੇ ਦੀ।
ਹਾਂਜੀ, ਫੇਰ ਵੇਚ ਜਾਂਦੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਪਚਵੰਜਾ ਹਜ਼ਾਰ ਦੀ ਹੋ ਜੂ, ਤਾਂ ਬਹੁਤ ਚੰਗੀ ਆ। ਠੀਕ ਆ ਜੀ। ਤਾਂ ਦੂਜੇ ਨੰਬਰ ਤੇ ਆ ਗਈ ਝੋਟੀ।
ਉਹਦਾ ਜਮਾਨ।
ਤਾਂ ਵੇਖੋ ਵੀਰਿਓ, ਪਹਿਲਾ ਸੂਆ ਆ ਗਈ ਝੋਟੀ ਵੀਰੇ।
ਹਾਂ
ਹਾਂਜੀ ਹਾਂਜੀ, ਇਹ ਪਹਿਲਾ ਸੂਆ ਜੇ ਭਾਬਾ ਬਾਜੀ,
ਹਾਂਜੀ, ਪਹਿਲਾ ਪਹਿਲਾ
ਠੀਕ ਆ ਜੀ, ਮੋਹਰਾ 'ਚ ਆ ਗਈ ਝੋਟੀ।
ਪਿਓਰ ਮੋਹਰਾ ਜੇ। ਹਾਂਜੀ ਹਾਂਜੀ, ਹਾਂ ਪੂਰੀ ਓਕੇ ਰਿਪੋਰਟ ਭਾਜੀ।
ਤਾਂ ਕੱਦ ਕਾਠ ਬਹੁਤ ਜ਼ਿਆਦਾ ਜੀ। ਇਹ ਗੱਭਣ ਆ ਜੀ?
ਗੱਬਣ ਗੱਬਣ ਹਾਂਜੀ।
ਠੀਕ ਆ,
ਇਹ ਮੰਨ ਲਓ ਹਫਤਾ ਲੈ ਜੇ, ਦਸ ਦਿਨ ਲੈ ਜੇ, ਇੱਥੇ ਜੇ ਦੀ ਗੇਮ ਹੈਗੀ ਜੇ।
ਠੀਕ ਆ ਜੀ।
ਹਾਂਜੀ
ਤਾਂ ਵੇਖੋ ਵੀਰੇ, ਸੋਹਣੀ ਝੋਟੀ ਆ, ਪਹਿਲਾ ਸੂਆ, ਕੱਦ ਕਾਠ ਵਾਲੀ ਆ ਗਈ ਆ, ਦਿਨ ਦਸ ਖੜਦੀ ਆ।
ਦਿਨ ਦਸ ਲੈ ਹੀ ਜਾਣੇ ਭਾਜੀ ਇਹਨੇ।
ਤਾਂ ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ ਲਾਗੇ ਤੋਂ, ਬਹੁਤ ਸੋਹਣਾ ਥਣ ਕੱਢਦੀ ਹੁੰਦੀ ਝੋਟੀ, ਹਨਾ ਜੀ। ਤਾਂ ਵੀਰ ਜੀ ਕਿਵੇਂ ਕੱਦ ਕਾਠ ਆ, ਪਤਲਾ ਚਾਮਾ, ਦੁੱਧ ਚੰਗਾ ਭਰ ਜੂ ਫਿਰ ਝੋਟੀ, ਹਨਾ?
ਹਾਂਜੀ ਭਾਈ ਪੂਰਾ ਇਹਨੇ ਪਹਿਲੇ ਸੂਏ ਮੰਨ ਲਓ ਵੀ ਬਾਰਾਂ ਤੇਰਾਂ ਕਿਲੋ ਐ ਨਾਰਮਲ ਸੇਵਾ ਦੇ ਦੁੱਧ ਕੱਢ ਜਾਣਾ ਜੀ।
ਠੀਕ ਹੈ ਜੀ, ਬਾਰਾਂ ਤੇਰਾਂ ਕਿਲੋ ਦੀ ਚੁਆਈ ਕਰਾਈ।
ਭਾਈ ਮਾਲ ਬਹੁਤ ਚੰਗਾ ਉਹਨਾਂ ਜਿੰਨਾ ਕੋ ਲਈਆਂ ਜੀ।
ਠੀਕ ਹੈ ਜੀ, ਵੱਡੀ ਝੋਟੀ ਆ ਹਨਾ।
ਹਾਂਜੀ,
ਤਾਂ ਪਲੀ ਜੁੜੀ ਬਹੁਤ ਆ, ਸਿੰਗ ਦੀ ਕੁਆਲਿਟੀ ਵੀਰੇ ਚੈੱਕ ਕਰ ਲਓ, ਚਮਕ ਚਮਕ ਬਹੁਤ ਆ ਝੋਟੀ ਦੀ।
ਇਹਨੂੰ ਟੀਕਾ ਬੜਾ ਚੰਗਾ ਲੱਗਾ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ,
ਲੈ ਵੀਰ ਜੀ ਲੈ।
ਵੀਡੀਓ ਬਹੁਤ ਸੋਹਣੀ ਬਣਦੀ ਹੈ ਨਾ।
ਤਾਂ ਹੈ ਪਤਲੇ ਚੰਮ ਦੀ ਆ। ਤਾਂ ਬਾਕੀ ਵੀਰੋ ਹੈ ਵੀ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ। ਬਾਕੀ ਵੀਰ ਜੀ ਹੁਣ ਕਿਵੇਂ ਝੋਟੀ ਆ ਹਨਾ, ਨਸਲ ਆ ਵੱਡੀ ਆ, ਦੁੱਧ ਗਾੜੀ ਵੀਰਾਂ ਦੀ ਸੇਵਾ ਦਾ ਹੋ ਜਾਣਾ ਹਨਾ। ਤਾਂ ਦਿਨ ਦਸ ਜ਼ਰੂਰ ਲੈ ਜੂਗੀ। ਠੀਕ ਹੈ ਜੀ, ਲੈ ਜਾਓ ਵੀਰ ਜੀ। ਵੇਖੋ ਵੀਰੇ ਥਣ ਬਹੁਤ ਪਿਆਰਾ ਕੱਢਦੀ ਪਈ ਆ, ਹਜੇ ਦਿਨ ਦਸ ਬਾਕੀ ਪਏ ਨੇ।
ਹਾਂਜੀ ਹਾਂਜੀ,
ਠੀਕ ਆ ਜੀ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਝੋਟੀ ਦਾ?
ਮੁੱਲ ਤਾਂ Kuljinder ਜੀ ਜਿੰਨਾ ਮਰਜ਼ੀ ਕਰ ਲਈਏ, ਮੰਨ ਲਓ ਦਸ ਕੁ ਦਿਨ ਦੇ ਸੂਣ ਚ ਰਹਿੰਦੇ, ਦਸ ਦਿਨ ਚੋ ਕੇ ਨਾ, ਅੱਜ ਤੋਂ ਮਤਲਬ ਅਠਾਰਾਂ ਉੱਨੀ ਦਿਨਾਂ ਨੂੰ ਦੀਵਾਲੀ ਮੰਡੀ ਲੱਗਦੀ ਆ ਭਾਜੀ, ਇਹੋ ਜਿਹੀਆਂ ਡੇਢ ਡੇਢ ਦੀਆਂ ਵਿਕੀ ਜਾਂਦੀਆਂ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਬਿਲਕੁਲ।
ਹਾਂ ਤੇ ਬਾਕੀ ਆਪਾਂ ਜਾਇਜ਼ ਜਿਹਾ ਮੁੱਲ ਕਰਨਾ ਜੀ, ਪਚਾਨਵੇਂ ਕਰਦੇ ਜੀ, ਨੱਬੇ ਦੀ ਦੇ ਦਈਏ।
ਹਾਂਜੀ ਠੀਕ ਹੈ। ਛੋਟ ਨੱਬੇ ਦੀ, ਦੋ ਛੱਡ ਦਿਓ, ਅਠਾਸੀ,
ਹਾਂਜੀ ਦੇ ਦਾਂ, ਪੰਜਾਸੀ ਦੀ ਦੇ ਦਾਂਗੇ ਮਹਾਰਾਜ, ਦੇ ਦਾਂਗੇ,
ਪੰਜਾਸੀ ਦੀ। ਕਿਆ ਬਾਤ ਹੈ,
ਪੰਜਾਸੀ ਦੇ ਦਾਂਗੇ। ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਮਾਨ ਤਾਨ ਫੁੱਲ ਕਰਾਂਗੇ।
ਮੋੜਨਾ ਨਹੀਂ ਯਾਰ।
ਵੀ ਮੋੜਦੇ ਨਹੀਂ ਹਨਾ ਵੀਰੇ?
ਮੋੜਦੇ ਨਹੀਂ ਯਾਰ, ਪਹਿਲੇ ਫੋਨ ਤੇ ਦੇ ਦੇਣੀ ਆ।
ਕਿਆ ਬਾਤ ਹੈ ਜੀ।
ਹਾਂਜੀ,
ਤਾਂ ਵੇਖੋ ਵੀਰੋ, ਵੀਰ ਕਹਿੰਦਾ ਪਚਾਸੀ ਹਜ਼ਾਰ ਦੀ ਹੋ ਜੂ, ਸੋਹਣੀ ਝੋਟੀ ਆ, ਕੱਦ ਕਾਠ ਵਾਲੀ ਆ, ਪਤਲਾ ਚੰਮ ਆ ਗਿਆ, ਪਲੀ ਜੁੜੀ ਬਹੁਤ ਆ। ਤਾਂ ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ, ਪਚਾਸੀ ਜੋ ਵੀਰੇ ਛੋੜ ਛੱਪਾ ਹੋ ਜੂ। ਚਲੋ ਕਿਹੜਾ ਵੀਰ ਦਸ ਦਿਨ ਸਾਂਭ ਲੂ ਹਨਾ।
ਬਾਕੀ ਚੱਲ ਚੱਲੋਂ ਨੀ ਕੋਈ ਕਮੀ ਵੱਡੀ ਮੈਂ ਨਾ।
ਛੋੜ ਛੱਪਾ ਨਹੀਂ, ਖੁੱਲਾ ਮਾਨ ਕਰ ਦਾਂਗੇ ਯਾਰ।
ਅੱਛਾ, ਮਾਨ ਤਾਨ ਖੁੱਲਾ ਹੋ ਜੂ।
ਹਾਂ ਛੋੜ ਛੱਪੇ ਵਾਲੀ ਗੱਲ ਨਹੀਂ, ਖੁੱਲਾ ਮਾਨ ਕਰਦੇ, ਕੋਈ ਭੈਣ ਭਰਾ ਫੋਨ ਕਰੇ ਸਹੀ ਬਸ, ਮੋੜਨਾ ਨਹੀਂ, ਠੀਕ ਹੈ ਨਾ ਗੱਲ।
ਕਿਆ ਬਾਤ ਹੈ। ਨਹੀਂ ਰੇਟ ਤੁਹਾਡਾ ਵੀਰ ਜੀ ਜਾਇਜ਼ ਹੁੰਦਾ ਹਨਾ ਜੀ, ਰੇਟ ਨੋਰਮਲ ਆ, ਹਰ ਵੀਡੀਓ ਰੇਟ ਜਾਇਜ਼ ਹੁੰਦਾ ਵੀਰਾਂ ਦਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਵੀਰਿਓ ਫੋਨ ਜ਼ਰੂਰ ਵੀਰ ਨੂੰ ਲਾ ਲਿਓ ਜੀ। ਤਾਂ ਤੀਜੇ ਨੰਬਰ ਤੇ ਆ ਗਈ ਵੈੜ ਜੀ।
ਵੈੜ ਹੈਗੀ ਬਾਬਾ ਜੀ, ਦੂਜਾ ਸੂਆ ਜੇ।
ਬਾਬੇ ਪਾ ਮਾਰ ਦੇਣੀ
ਹਾਂਜੀ, ਸੀਸ ਲੱਗਾ ਇਹ ਵੀ।
ਬਾਕੀ ਠੰਡੀ ਧੀਰੀ ਭਾਜੀ। ਹਾਂਜੀ, ਜਿੱਦਾਂ ਮਰਜ਼ੀ ਕਰ ਬਾਹੂ ਦੇ ਥੱਲੇ ਬਾਬਾ ਜੀ।
ਇਹਨੂੰ ਵੀ ਪਾ ਇਹਨੂੰ
ਚੱਲ ਖੜਾ।
ਇਹ ਗੱਭਣ ਆ ਗਈ ਹੈ ਜੀ।
ਹਾਂਜੀ ਹਾਂਜੀ
ਫੀਡ ਪਾ ਦੇ ਪਾ ਦੇ।
ਕਿਆ ਬਾਤ ਹੈ, ਥਣ ਬਹੁਤ ਪਿਆਰਾ ਲੱਗਿਆ। ਕਿੰਨੇ ਦਿਨ ਲੈ ਜੂ ਵੀਰ ਜੀ?
ਬਾਬਾ ਜੀ, ਹਫਤਾ ਕੁ ਲੈ ਹੀ ਜਾਣਾ ਜੀ ਇਹਨੇ।
ਹਫਤਾ ਲੈ ਜੂ ਹਨਾ।
ਹਾਂਜੀ ਹਾਂਜੀ ਹਾਂਜੀ,
ਸੀਲ ਬਹੁਤ ਆ, ਦੁੱਧ ਚੰਗਾ ਭਰ ਜੂ। ਦੂਜਾ ਸੂਆ ਜੀ।
ਦੂਜਾ ਸੂਆ ਜੇ, ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਆਂਦੇ ਚੋਇਆ ਜੀ ਜਿੰਨਾ ਕੋ ਲਈ ਹੋਈ।
ਠੀਕ ਆ ਜੀ। ਤਾਂ ਵੇਖੋ ਵੀਰੇ ਗੱਭਣ ਵੈੜ ਆ ਗਈ ਆ, ਦੂਜਾ ਸੂਆ ਸੂਣ ਵਾਲੀ ਆ। ਤਾਂ ਹੈ ਸੀਸ ਲੱਗ ਪੂਰੀ ਵੀਰੋ। ਤਾਂ ਚੈੱਕ ਕਰ ਲਓ ਲਾਗੇ ਤੋਂ ਲੇਵਾ ਲੂਵਾ, ਥਣ ਥੁਣ ਬਹੁਤ ਪਿਆਰਾ ਲੱਗਿਆ।
ਬਹੁਤ ਚੰਗੀ ਵੈੜ ਆ। ਦਿਨ ਗਿਣਤੀ ਦੇ ਦਸ ਹੀ ਖੜੂ ਵੀਰੇ,
ਹਫਤਾ ਹੀ ਖੜਨਾ ਭਾਜੀ, ਹਫਤਾ ਖੜੋ।
ਹਫਤਾ ਖੜੂ ਹਨਾ। ਦੁੱਧ ਚੰਗਾ ਚਵਾਜੂ, ਥਣ ਵਧੀਆ ਲੱਗਿਆ ਹਨਾ।
ਹਾਂਜੀ, ਚਵਾਈ ਬਹੁਤ ਚੰਗੀ ਲੱਗੀ ਜੀ, ਧਾਰਾਂ ਮਾਰੀਆਂ, ਮੋਟੀ ਧਾਰ ਆਉਂਦੀ ਭਾਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤਾਂ ਵੇਖੋ ਵੀਰੋ, ਬੜੀ ਪਿਆਰੀ ਵੈੜ, ਲਾਲ ਡੱਬੀ ਆ ਗਈ ਹਨਾ।
ਹਾਂਜੀ
ਤਾਂ ਬਹੁਤ ਚੰਗੀ ਵੈੜ ਆ ਗਈ ਵੀਰੋ।
ਉਹ ਵੀ ਉਹ ਵੀ ਬਤਾ
ਵੇਖੋ ਵੀਰੇ, ਐ ਨੋਕ ਵਾਲਾ ਥਣ ਆ ਗਿਆ। ਤਾਂ ਦੁੱਧ ਵੀ ਸੋਹਣਾ ਚਵਾਈ ਜਾਣਾ, ਨਾ ਇਹਨੇ ਗਰਮੀ ਮਹਿਸੂਸ ਕਰਨੀ ਹਨਾ ਜੀ, ਨਾ ਠੰਡ ਮਹਿਸੂਸ ਕਰਨੀ ਵੀਰਿਓ।
ਹਾਂਜੀ
ਸੋਹਣੀ ਵੈੜ ਆ। ਤਾਂ ਫੈਂਟ ਫੂੰਡ ਦੀ ਵੀ ਚੰਗੀ ਮਾਲਕ ਰਹੂਗੀ।
ਹਾਂਜੀ।
ਬਿਲਕੁਲ ਹੈ ਸੀਸ ਲੱਗ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਬਾਬਾ ਜੀ ਮੰਗਣ ਨੂੰ ਚਾਲੀ ਮੰਗੀ ਜਾਂਦੇ ਆ, ਬਾਕੀ ਜਿੰਨੇ ਦੀ ਕਹੋਗੇ ਦੇ ਦਾਂਗੇ।
ਹਾਂਜੀ, ਕਰ ਦਿਓ ਮਾਨਤਾਨ ਤੁਸੀਂ,
ਤੁਸੀਂ ਦੱਸ ਦਿਓ ਭਾਜੀ।
ਦੋ ਛੱਡ ਦਿਓ,
ਪੈਂਤੀ ਹਜ਼ਾਰ ਦੀਆਂ ਨਾ ਦੇ ਦਾਂਗੇ ਭਾਜੀ,
ਦੋ ਹਜ਼ਾਰ ਛੱਡ ਦਿਓ, ਪੈਂਤੀ ਚੋਂ ਤੇਤੀ ਦੀ।
ਬੱਤੀ ਹਜ਼ਾਰ ਦੀ ਦੇ ਦਾਂਗੇ। ਹੋਰ ਦੱਸੋ ਕੀ ਕਹਿੰਦੇ ਭਾਜੀ।
ਨਹੀਂ ਰੇਟ ਜਾਇਜ਼ ਆ ਜੀ, ਕੀ ਕਿਆ ਬਾਤਾਂ। ਵੇਖੋ ਵੀਰਿਓ,
ਬਾਕੀ ਥਣ ਮੱਝਾਂ ਵਾਲਾ ਹੀ ਲੱਗਾ ਜੇ ਭਾਜੀ ਇਹਨੂੰ।
ਬਿਲਕੁਲ ਥਣ ਬੜਾ ਪਿਆਰਾ ਲੱਗਿਆ ਹਨਾ ਵੀਰੇ, ਥਣ ਥੁਣਾ ਨੋਕ ਵਾਲਾ ਆ ਗਿਆ ਬਿਲਕੁਲ।
ਹਾਂਜੀ, ਹਾਂ, ਜਿਵੇਂ ਘੜ ਕੇ ਲੱਗੇ ਹੁੰਦੇ। ਹਾਂਜੀ,
ਤਾਂ ਹੈ ਵੀ ਵੀਰੇ ਰਾਜੀ ਫੁੱਲ ਆ, ਸੋਹਣੀ ਵੈੜ ਆ, ਇੱਕ ਹਫ਼ਤਾ ਖੜਦੀ ਆ। ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ ਵੀਰ ਜੀ। ਤਿੰਨ ਪਸ਼ੂ ਆ ਗਏ ਹਨਾ ਜੀ।
ਹਾਂਜੀ ਹਾਂਜੀ।
ਤਾਂ ਤਿੰਨਾਂ ਪਸ਼ੂਆਂ ਦੇ ਵੀਰੇ ਰੇਟ ਬਹੁਤ ਜਾਇਜ਼ ਆ। ਝੋਟੀ ਚੰਗੀ ਆ, ਕੱਦ ਕਾਠ ਵਾਲੀ ਆ, ਤਾਂ ਪਤਲੇ ਚੰਮ ਵਾਲੀ ਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਆ ਪਚਵੰਜਾ ਹਜ਼ਾਰ ਦੀ ਮੈਂ ਹੋ ਜੂ, ਮਗਰ ਕੱਟਾ ਆ ਗਿਆ ਵੀਰੇ।
ਆਹ
ਤਾਂ ਨੀਲੀ ਰਾਵੀ 'ਚ ਪੱਖ ਰੱਖਦੀ, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਲੱਗੀ ਆ, ਤਾਂ ਸੋਹਣੀ ਆ ਗਈ ਆ ਜੀ। ਤਾਂ ਤਿੰਨਾਂ ਪਸ਼ੂਆਂ ਦੇ ਰੇਟ ਜਾਇਜ਼ ਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਮਾਨ ਤਾਨ ਵੀਰੇ ਹੋ ਜੂ, ਛੋੜ ਛੱਪਾ ਵੀਰ ਕਰਦਾ।
ਆ ਭਾਵੇਂ ਕੋਈ ਵੀਰ ਭਰਾ ਭੈਣ ਭਰਾ ਨਾ ਇਕੱਠੇ ਵੀ ਲੈ ਲਓ, ਜੇ ਕਿਸੇ ਨੇ ਕਾਰੋਬਾਰ ਕਰਨਾ ਭਾਜੀ, ਇੱਕ ਨਹੀਂ ਅੱਠ ਇੱਕ ਸੱਠ ਸੱਤਰ ਦੀ ਖੇਡ ਜਿਹੜਾ ਕਾਰੋਬਾਰ ਚੱਲ ਜਾਣਾ ਜੇ ਦੁੱਧ ਦਾ, ਤੇ ਗਲਤ ਨਹੀਂ ਗੱਲ।
ਹਾਂਜੀ ਬਿਲਕੁਲ ਵੀਰ ਜੀ, ਬਿਲਕੁਲ।
ਜੇ ਕੋਈ ਤਿੰਨੇ ਭੈਣ ਭਰਾ ਲਊ ਨਾ, ਹੋਰ ਮਾਨ ਕਰ ਦਾਂਗੇ।
ਤਿੰਨਾਂ ਪਸ਼ੂਆਂ ਦਾ ਕਿਆ ਬਾਤ ਆ ਜੀ।
ਹਾਂਜੀ ਹਾਂਜੀ। ਬਾਕੀ ਅੱਜ ਦੇ ਸਮੇਂ 'ਚ ਮੰਨ ਲਓ ਇੱਕ ਸੱਠ ਸੱਤਰ ਕੋਈ ਏਡੀ ਵੱਡੀ ਗੇਮ ਨਹੀਂ ਆ,
ਇੱਕ ਸੱਠ ਸੱਤਰ ਦੀ ਇੱਕ ਆਉਂਦੀ ਆ।
ਬਿਲਕੁਲ ਬਿਲਕੁਲ ਆਉਂਦੀ ਹੁੰਦੀ ਬਿਲਕੁਲ, ਨਹੀਂ ਕੋਈ ਸ਼ੱਕ ਨਹੀਂ।
ਇੱਕ ਆਉਣ ਦੀ ਤਾਂ ਆਪਾਂ ਤਿੰਨ ਤਿੰਨ ਦੇ ਦੇਣੀਆਂ ਜੀ।
ਰੇਟ ਤੁਹਾਡਾ ਵੀਰ ਜੀ ਹਰ ਵੀਡੀਓ 'ਚ ਜਾਇਜ਼ ਹੁੰਦਾ, ਤਾਂ ਉਸ ਕਰਕੇ ਪਸ਼ੂ ਵੀ ਜਲਦੀ ਤਾਂ ਵਿਕਦਾ ਜੀ।
ਆਹੋ ਆਹੋ ਆਹੋ। ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਵੀਰਾਂ ਨੂੰ ਕਿ ਵੀਰੋ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੇ ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਬਾਕੀ ਹਾਂ ਇੱਕ ਬਸ ਜੀ ਬਸ। ਹਾਂਜੀ,
ਤਾਂ ਬਾਕੀ ਵੀਰ ਜੀ ਆਏ ਵੀਰਾਂ ਦਾ ਕਰਿਓ ਮਾਨਤਾਨ ਹਨਾ ਜੀ।
ਪੂਰਾ ਫੁੱਲ ਫੁੱਲ ਭਾਜੀ, ਮੰਨ ਲਾ ਕੋਈ ਨਾ ਵੀ ਭੈਣ ਭਰਾ ਫੋਨ ਹੀ ਕਰਦੇ ਨਾ, ਫੁੱਲ ਮਾਨ ਹੋਊਗਾ ਯਾਰ।
ਹਾਂਜੀ, ਕਿਆ ਬਾਤ ਹੈ ਜੀ, ਕਿਉਂਕਿ ਪਸ਼ੂ ਸਾਫ ਸੁਥਰੇ ਆ।
ਹਾਂਜੀ ਹਾਂਜੀ।
ਤੇ ਬਾਕੀ ਵੀਰੋ ਜੇ ਜੋੜਾ ਪਾਉਣਾ ਵੀਰ ਨੇ, ਜੋੜੇ 'ਚ ਮਾਨਤਾਨ ਹੋ ਜੂ। ਇੱਕ ਵਾਰੀ ਜੋੜਾ ਖੋਲ ਕੇ ਵਿਖਾ ਦਿਓ ਵੀਰੇ, ਇਕੱਠਾ ਤੋਰਾ ਵਿਖਾ ਦਈਏ ਦੋਵਾਂ ਦਾ ਹੀ। ਤਾਂ ਵੇਖੋ ਵੀਰੋ, ਇਹ ਮੈਂ ਇੱਕ ਥਾਂ ਤੋਂ ਤੇਲਾ ਕਿਵੇਂ ਵੀਰ ਨੇ ਦੱਸਿਆ, ਤਾਜੀ ਸੂਈ ਆ, ਮਗਰ ਕੱਟਾ ਤੇ ਝੋਟੀ ਬਹੁਤ ਸ਼ਾਨਦਾਰ ਆ। ਤੇ ਬਾਕੀ ਤੋਰਾ ਤੁਹਾਨੂੰ ਇੱਕ ਚੈੱਕ ਕਰਾ ਦਿੰਨੇ ਆ, ਇਕੱਠੀਆਂ ਤੋਰ ਦੇ ਵਿੱਚ। ਇਹ ਚਲੋ ਜਾਣ ਦਿਓ ਜੀ, ਜਾਣ ਦਿਓ। ਵੇਖੋ ਵੀਰੋ, ਐ ਸੋਹਣਾ ਲੇਵਾ ਲੱਗਿਆ, ਸਿੰਗਲ ਹੱਡੀ। ਤੇ ਝੋਟੀ ਦੀ ਗੱਲ ਕਰੀਏ ਤਾਂ ਵੀਰੇ ਇਹ ਵੀ ਸਿਰਾ ਹੀ ਆ, ਭਲੀ ਜੁੜੀ ਫੁੱਲ ਆ, ਐ ਲੇਵਾ ਲੂਆ ਸੋਹਣਾ ਲੱਗਿਆ, ਬਹੁਤ ਸ਼ਾਨਦਾਰ ਪਸ਼ੂ ਵੀਰ ਕੋਲ। ਫੋਨ ਜ਼ਰੂਰ ਲਾ ਲਓ। ਪਚਵੰਜਾ ਹਜ਼ਾਰ ਤਾਂ ਪਚਾਸੀ ਹਜ਼ਾਰ ਦੀ ਝੋਟੀ
ਹਾਂਜੀ ਹਾਂਜੀ।
ਲੈ ਜੀ।
ਠੀਕ ਹੈ ਜੀ, ਲਓ ਜੀ। ਤਾਂ ਵੀਰ ਜੀ, ਇੱਕ ਐਡਰੈਸ ਆਪਣਾ ਬੋਲ ਦਿਓ ਜੀ।
ਭਾਈ ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਇੱਕ ਤਿੰਨ ਪੰਜ ਚਾਰ ਇਕਾਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।